ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਮਾਰਨਿੰਗ ਦੇ ਸਾਢੇ ਸੱਤ ਤੇ ਇੱਧਰ ਆਪਾਂ ਜਸ਼ਨ ਕਰਤਾ ਰੈਡੀ ਜੀ, ਜਸ਼ਨ ਖਾ ਰਿਹਾ ਰੋਟੀ। ਤੇ ਹੁਣ ਆਏ ਨਹੀਂ ਪਤਾ ਵੀ ਸਕੂਲ ਜਾਇਆ ਜਾਊਗਾ ਕਿ ਨਹੀਂ ਜਾਇਆ ਜਾਣਾ, ਕਿਉਂਕਿ ਵੈਨ ਆਉਂਦੀ ਨਹੀਂ ਇਹਨਾਂ ਦੀ, ਮੋਟਰਸਾਈਕਲ ਤੇ ਜਾਣਾ ਪੈਂਦਾ। ਤੇ ਇੱਧਰ ਆ ਰਿਹਾ ਜੀ ਮੀਂਹ ਤੇ ਆਏ ਨਹੀਂ ਪਤਾ ਹੁਣ ਵੀ ਜਾਊ ਤਾਂ ਮੈਂ ਆਖਿਆ ਸੀ ਮੈਂ ਛੱਤਰੀ ਲੈ ਕੇ ਵਗ ਜਾ, ਡੈਡੀ ਕਹਿੰਦੇ ਮੈਂ ਛੱਡ ਆਊਂਗਾ। ਦੇਖਦੇ ਹਾਂ ਚਲੋ ਹਜੇ ਕੀ ਬਣਦਾ, ਮਾੜਾ ਮੋਟਾ ਖੜੂਗਾ ਜਦੋਂ ਉਦੋਂ ਵਗ ਜਾਊਗਾ। ਤੇ ਦੇਖੋ ਜੀ ਕਿਣਮਣ ਕਿਣਮਣ ਹੋ ਰਹੀ ਹੈ, ਕਿਣਮਣ ਕਿਣਮਣ ਹੋ ਰਹੀ ਹੈ, ਮੀਂਹ ਆ ਰਿਹਾ ਜੀ ਪਾਪਾ। ਤੇ ਲਓ ਜੀ ਚਿੱਕੜ ਕਰਤਾ ਰੱਬ ਨੇ। ਚਲੋ ਕੁਛ ਤੜਕੇ ਤੜਕੇ ਹੁਣ ਉਧਰੋਂ ਤਾਂ ਕੱਪੜੇ ਘਚੱਲਣ ਵਾਲੇ ਪਏ ਆ ਤੇ ਬਸ ਮੈਂ ਲਾ ਦਿੰਨੀ ਆ ਪੋਚੇ ਤੇ ਮੋਟੇ ਮੋਟੇ ਲੱਗਣਗੇ ਤਾਂ ਕਮਰੇ ਕਮਰਿਆਂ 'ਚ ਲੱਗਣਗੇ, ਬਾਹਰ ਚੌਂਤਰੇ ਦੇ ਤਾਂ ਇੱਧਰ ਲੱਗਦਾ ਨਹੀਂ ਹੈ ਕਿਉਂਕਿ ਰੱਬ ਹਜੇ ਪੂਰਾ ਘੁਲਿਆ ਖੜਾ ਗਾ ਤੇ ਕੋਈ ਪਤਾ ਨਹੀਂ ਕਦੋਂ ਹੋਰ ਅੱਜ ਵੱਧ ਆ ਜੇ, ਪਰ ਲੱਗਦਾ ਵੀ ਆਊਗਾ ਮੀਂਹ। ਤੇ ਲਓ ਜੀ ਹੁਣ ਥੋੜ੍ਹਾ ਜਿਹਾ ਘੱਟ ਹੈ, ਪਹਿਲਾਂ ਬਹੁਤ ਤੇਜ਼ ਹੋ ਗਿਆ ਸੀਗਾ। ਤੇ ਜਸ਼ਨ ਰੋਟੀ ਖਾ ਰਿਹਾ, ਫਿਰ ਸ਼ਾਇਦ ਜਾਣ ਸਕੂਲ। ਬਾਕੀ ਡੈਡੀ ਦੇਖੋ ਕੀ ਕਹਿਣਗੇ ਤੇ ਦਾਦੇ ਨਾਲ ਜਾਊਗਾ ਆਪਦੇ ਨਾਲ ਅੱਜ, ਜਸ਼ਨ ਦੇ ਡੈਡੀ ਹੈ ਨਹੀਂਗੇ। ਤੇ ਲਓ ਜੀ ਮੀਂਹ ਚੈੱਕ ਕਰੋ, ਬਾਕੀ ਜਿੱਥੇ ਜਿੱਥੇ ਰਹਿ ਗਿਆ ਆਪਾਂ ਤਾਂ ਕਹਿਣੇ ਆ ਵਾਹਿਗੁਰੂ ਕਿਰਪਾ ਕਰਨ ਜੀ ਸਾਰੇ ਮੀਂਹ ਆਵੇ ਤਾਂ ਕਿ ਗਰਮੀ ਤੋਂ ਮਾੜੀ ਮੋਟੀ ਕੋਈ ਰਾਹਤ ਮਿਲ ਜੇ। ਤੇ ਪਹਿਲਾਂ ਸੁਬਾਹ ਸੁਬਾਹ ਬਹੁਤ ਗਰਮੀ ਸੀ ਜੀ, ਮੁੜਕੋ ਮੁੜਕੀ ਹੋ ਗਏ ਸੀਗੇ ਤੇ ਪਰ ਫਿਰ ਵੀ ਤਾਂ ਹੀ ਮੀਂਹ ਆ ਗਿਆ ਹਨਾ, ਗਰਮੈਸ਼ ਹੋਵੇ। ਬਾਕੀ ਗਰਮੈਸ਼ ਹੁੰਦੀ ਹੈ ਜਦੋਂ ਜਾਂ ਪੂਰਾ ਚੱਲੇ ਉਦੋਂ ਕਹਿੰਦੇ ਮੀਂਹ ਆਉਂਦਾ ਹੁੰਦਾ ਤੇ ਪੂਰਾ ਚੱਲੀ ਜਾਂਦਾ ਸੀਗਾ ਸੁਬਾਹ ਤੇ ਮੀਂਹ ਆ ਗਿਆ। ਟਾਈਮ ਹਜੇ ਸਾਢੇ ਸੱਤ ਹੋਏ ਆ ਤੇ ਬੈਠੇ ਆ, ਕੰਮ ਧੰਦਾ ਕਰੀਏ ਕੀ ਹੁਣ, ਮਾੜਾ ਮੋਟਾ ਹਟੂਗਾ ਜਦੋਂ ਫੇਰ ਕੰਮ ਕੋਈ ਸਟਾਰਟ ਕਰਾਂਗੇ। ਉਹ ਮੈਂ ਲਾਉਣੀ ਆ ਪੋਚੇ, ਚਲੋ ਕਮਰੇ ਕਮਰੇ ਚ ਲਾ ਦਿੰਦੇ ਆ। ਤੇ ਧਿਆਨ ਨਾਲ ਲੱਸੀ ਯਾਦ ਕਰਾ ਦੀ। ਲਓ ਜੀ ਜਸ਼ਨਾ ਤਾਂ ਆਪਣਾ ਵਗ ਗਿਆ ਸਕੂਲ ਤੇ ਮੀਂਹ ਵੀ ਹਟ ਗਿਆ ਤੇ ਆਪਾਂ ਵੀ ਲੱਗਦੇ ਆ ਕੰਮ ਆਪਣੇ। ਹਜੇ ਮੰਮੀ ਲਾਈਟ ਤਾਂ ਨਹੀਂ ਕੱਟੀ ਹੈ ਨਾ? ਹੂੰ, ਨਹੀਂ ਤਾਂ ਮਾੜੀਆਂ ਜਿਹੀਆਂ ਕਣੀਆਂ ਨਹੀਂ ਆਉਣ ਦਿੰਦੇ।
ਹਵਾ ਹਵਾ ਹੈ ਨਹੀਂ ਨਾ, ਇਹ ਤਾਂ ਹੁੰਦੀ ਹਵਾ ਉਹ ਨਹੀਂ ਕੱਟ ਦਿੰਦੀ।
ਹੂੰ। ਲਓ ਜੀ ਇੰਨਾ ਪਾਣੀ ਖੜਾ ਤਾ ਦੇਖੋ। ਲਓ ਜੀ ਕਾ ਰਾਤ ਹੋ ਗਿਆ ਨੁਕਸਾਨ ਆਪਣਾ, ਜੱਗ ਤੋੜਤਾ ਇਹਨਾਂ ਨੇ ਜੱਗ। ਚਾਹ ਚਾਹ ਕਰੀ ਮੈਂ ਤੇ ਚਾਹ ਕਰਕੇ ਮੈਂ ਕਿਹਾ ਚਾਹ ਪੀਣਗੇ ਚੱਲ ਵੀ ਪਾਣੀ ਦੀ ਵਾਰੀ ਆ ਹੈ, ਤੇ ਇੱਥੇ ਧਰ ਗਏ ਤੇ ਰਾਤ ਨੂੰ ਬਿੱਲੀ ਆ ਗਈ ਤੇ ਬਿੱਲੀ ਨੇ ਜੱਗ ਮਾਰਿਆ ਥੱਲੇ, ਨਾਲੇ ਤਾਂ ਇੱਥੇ ਚਾਹ ਡੋਲਤੀ। ਦੇਖੋ ਹੁਣ ਪੋਚਾ ਲਾਉਣੀ ਆ ਇੱਥੇ ਦੁਬਾਰੇ ਤੇ ਨਾਲੇ ਜੱਗ ਦਾ ਨੁਕਸਾਨ ਹੋ ਗਿਆ, ਜੱਗ ਦਾ ਕੁੰਡਾ ਗਿਆ ਟੁੱਟ ਤੇ ਹੁਣ ਪਾ ਚਾਰ ਪੰਜ ਸੌ ਨੂੰ ਹੋਰ ਥਾਂ ਹੋ ਗਿਆ।
ਤੇ ਲਓ ਜੀ ਕਣੀਆਂ ਸਾਡੀਆਂ, ਪਹਿਲਾਂ ਮੈਨੂੰ ਐਸੀ ਮੈਂ ਕਿਹਾ ਜਸ਼ਨ ਛਤਰੀ ਲੈ ਜਾਊਗਾ, ਪਰ ਹੈ ਹੀ ਨਹੀਂ ਹੁਣ ਕਣੀਆਂ। ਤੇ ਚਲੋ ਵਗ ਗਿਆ ਜਸ਼ਨ ਸਕੂਲ ਤੇ ਮੰਮੀ ਝੱਲਣ ਲੱਗ ਗਏ ਕੱਪੜੇ ਤੇ ਫਿਰ ਆਪਾਂ ਲਾਉਣੇ ਆ ਪੋਚੇ। ਤੇ ਹਜੇ ਭਾਂਡੇ ਆਪਣੇ ਅੱਧ ਵਿਚਾਲੇ ਜਿਹੇ ਚੱਕਣ ਵਾਲੇ ਪਏ ਆ, ਜਿਹੜੇ ਦੁਬਾਰੇ ਚਾਹ ਕਰੀ ਸੀ, ਦੁਬਾਰੇ ਚਾਹ ਪੀਤੀ ਸਾਰਿਆਂ ਨੇ, ਉਹ ਰਹਿ ਗਏ। ਤੇ ਚਲੋ ਜੀ, ਲਓ ਜੀ ਮੰਮੀ ਮਾਰ ਰਹੇ ਆ ਬੋਕਰ, ਹੁਣੇ ਪਸ਼ੂਆਂ ਨੂੰ ਪਾਣੀ ਪਿਆ ਕੇ ਹਟੇ ਆ। ਲਾਈਟ ਵੀ ਵਗ ਗਈ, ਪਹਿਲਾਂ ਡੱਗੀ ਚੋਂ ਕੱਢ ਕੇ ਪਾਣੀ ਪਿਆਇਆ ਪਸ਼ੂਆਂ ਨੂੰ।
ਉਹ ਲਗਾਮੋ
ਹੋਰ ਸੂਗਲਾ ਜਿਹਾ ਕੰਮ ਕਰ ਦਿੰਦਾ, ਜਾਂ ਤਾਂ ਰੱਬ ਨਾਲ ਟੁੱਟ ਕੇ ਪੈ ਜਾ ਵਰ ਜਾ। ਐਂ ਹੋਇਆ ਪਿਆ ਜੀ, ਦੇਖੋ ਘੁਲਿਆ ਪਿਆ ਪੂਰਾ। ਦੇਖੋ ਇੱਧਰ ਘਟਾਵਾਂ ਬਣੀਆਂ ਆਉਂਦੀਆਂ ਕਾਲੀਆਂ, ਐਂ ਗਾਰਾ ਬਣ ਗਿਆ। ਰੇਤਾ ਸਿੱਟਣਾ ਪਊ ਹਨਾ ਜੇ ਸੁੱਕ ਗਿਆ ਜਦੋਂ,
ਪਿਆਰ ਤੋਂ ਜਿਹੜਾ ਪਿਆ ਸੀ।
ਹੋਰ ਖਲਿਆਰਨਾ ਪਊਗਾ। ਗੈਸ ਤੇ ਲਾ ਲਾਂਗੇ,
ਹੋਰ ਫਿਰ ਇਹ ਤਾਂ ਕਰਨਾ ਕਰਨਾ ਕਰੀ ਜਾਂਦਾ।
ਹੋਰ ਲਾ ਹੀ ਲੈਣੀ ਆ ਫਿਰ ਮੈਂ ਗੈਸ ਤੇ। ਲਓ ਜੀ ਆਪਾਂ ਲਾ ਲਈਏ ਗੈਸ ਤੇ ਰੋਟੀ ਫਿਰ ਜਦੋਂ ਕਣ। ਹੁਣ ਤਾਰ ਤੇ ਪਹਿਲਾਂ ਕੱਪੜੇ ਪਏ ਸੀ ਸਾਰੇ ਬੱਠਲ, ਉਹ ਭਰ ਕੇ ਆਈ ਹਾਂ, ਲਾ ਕੇ ਆਈ ਹਾਂ। ਤੇ ਦੁਬਾਰੇ ਹੁਣ ਜਦੋਂ ਮਾੜਾ ਮੋਟਾ ਸਾਫ਼ ਹੋਇਆ ਹੁਣ ਉਹਦੀ ਪਾਵਾਂਗੇ। ਝੱਲ ਕੇ ਕੇਰਾਂ ਮੰਮੀ ਨੇ ਪਾਤੇ ਸੀਗੇ ਤਾਰ ਤੇ, ਤੇ ਹੁਣ ਮੈਂ ਦੁਬਾਰੇ ਲਾ ਕੇ ਆਈ ਹਾਂ। ਹੁਣ ਇੱਕਦਮ ਵਾਹਵਾ ਆ ਗਿਆ ਸੀ ਸ਼ਰਾਟਾ ਜਿਹਾ, ਤੇ ਹੁਣ ਜਦੋਂ ਸਮਾਰ ਕੇ ਚੰਗੀ ਤਰ੍ਹਾਂ ਸਾਫ਼ ਹੋ ਗਿਆ ਉਹਦੀ ਪਾਵਾਂਗੇ।
ਨਾ ਦਿਖਾ ਬਣਿਆ ਨਾ ਇੱਧਰ।
ਹੋਰ ਆ ਆ ਦੇਖੋ ਜੀ ਇੱਧਰ
ਆ ਦੇਖ, ਰਸੋਈ ਤੇ ਮਿੱਟੀ ਵੀ
ਹੋਰ ਮਿੱਟੀ ਵੀ ਨਹੀਂ ਪਾਈ ਰਸੋਈ ਤੇ। ਹਾਏ ਕਿੰਨਾ ਤਕੜਾ ਦੇਖੋ ਉੱਧਰ ਆ ਗਿਆ। ਮੰਮੀ ਭੱਜ ਲਾ, ਭਿੱਜੇਂਗੀ। ਲਓ ਜੀ ਮੈਂ ਤਾਂ ਬਾਹਲਾ ਹੀ ਆ ਮੰਮੀ ਤਾਂ। ਲਓ ਜੀ ਆ ਗਿਆ ਮੀਂਹ, ਮੀਂਹ ਮੀਂਹ ਕਰੀ ਜਾਂਦਾ।
ਕੋਈ ਕੋਈ ਕਰਿਆ ਮੰਨਦਾ
ਮੈਂ ਕਿਹਾ ਰੋਟੀਆਂ ਲਾ ਲੈਣੀ ਆ ਮੈਂ, ਕਰਤੀ ਉਹ ਤਾਂ ਮੈਂ ਉਹ ਥੱਲੇ ਸੈਲਫ ਥੱਲੇ ਕਰਤੀ। ਦੇਖੋ ਜੀ ਹੂੰ ਜਮਾ ਗੈਲਰੀ ਦੇ ਵਿੱਚ ਆਊਗਾ ਐ ਸਿੱਧਾ।
ਆਏ ਵੀ ਇੱਧਰ ਸਿੱਧਾ।
ਆ ਆ ਗਿਆ ਨਾ, ਦੇਖ ਕਿੰਨਾ, ਦੇਖ ਝੱਖੜ ਝੋਲਾ, ਪੱਤੇ ਆ ਗਏ ਸਾਰੇ ਘਰੇ। ਲਓ ਜੀ ਆ ਗਿਆ ਮੀਂਹ। ਮੀਂਹ ਕਰੀ ਜਾਂਦੇ ਸੀ ਮੀਂਹ ਨਹੀਂ ਆਉਂਦਾ, ਮੀਂਹ ਨਹੀਂ ਆਉਂਦਾ। ਅੜੂਗਾ ਧੱਕਾ ਜਿਹਾ ਲਾ। ਲਾਈਟ ਨਾਲ ਦੀ ਨਾਲ ਕੱਟ ਦਿੰਦੇ ਆ, ਪਤਾ ਨਹੀਂ ਕੀ ਉਹ ਹੁੰਦਾ ਇਹਨਾਂ ਨੂੰ, ਪਤਾ ਲੱਗ ਜਾਂਦਾ ਉਹਦੀ ਕੱਟ ਦਿੰਦੇ ਆ ਲਾਈਟ। ਟੱਪ ਗਿਆ ਹੈ, ਆਊਗਾ ਫਿਰ। ਲਓ ਜੀ ਹਜੇ ਤਾਂ ਕੋਈ ਕੋਈ ਆਏ ਉੱਥੇ ਹੋਣਗੇ ਡੈਡੀ ਕੋਠੇ 'ਚ ਬਹਿ ਜਾਣਗੇ ਉਹਨਾਂ ਦੇ। ਲਓ ਜੀ ਆਪਾਂ ਲਾ ਲਈਏ ਰੋਟੀਆਂ। ਆ ਗਿਆ ਜੀ ਪੂਰਾ ਜ਼ੋਰ ਦਾ ਮੀਂਹ ਆਪਣੇ ਵੀ। ਦੇਖੋ ਹੁਣ ਆਪਣੀ ਰਸੋਈ ਤੇ ਫੇਰ ਨਹੀਂ ਮਿੱਟੀ ਪਾਈ, ਉਹਦੇ ਘੋਲ ਕਰਕੇ ਪਾਉਣੇ ਆ ਪਾਉਣੇ ਆ ਤੇ ਹੁਣ ਅੱਜ ਫੇਰ ਚਾਉ। ਇੰਨਾ ਤੂਫਾਨ ਹੈ ਜੀ, ਇੰਨਾ ਤੂਫਾਨ ਹੈ। ਹਵਾ ਦੇਖੋ ਬਾਹਲੀ ਤੇਜ਼ ਹਵਾ ਹੈ, ਮੀਂਹ ਉੱਡਦਾ ਹਵਾ ਨਾਲ। ਦੇਖੋ ਓ ਹੋ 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 ਹੋ, ਆਪਣਾ ਜੱਗ ਫੇਰ ਨਾ ਜਾਵੇ, ਜਮਾਂ ਹੀ ਜਾ ਜਾਂਦੀ ਹੋ ਜੂਗੀ ਜਿਹੜਾ ਰਹਿੰਦਾ ਮਾੜਾ ਮੋਟਾ ਥੱਲੇ ਧਰ ਦੇ। ਦੇਖੋ ਜੀ ਹਵਾ ਦੇਖੋ ਕਿਵੇਂ ਦਰਖਤ ਥੱਲੇ ਉੱਡਦੇ। ਭੱਜ ਲਓ ਭੱਜ ਲਓ ਭੱਜ ਲਓ ਭੱਜ ਲਓ।
ਲੋ ਜੀ, ਆਪਾਂ ਲੱਗਦੇ ਆ ਰੋਟੀ ਤੇ ਆਪਣੀ ਰਸੋਈ ਦਾ ਖਤਰਾ ਹੀ ਹੈ ਚੌ ਨਾ ਜਾਵੇ। ਤੇ ਅੰਦਰ ਕੁਛ ਨਹੀਂ ਦੀਂਦਾ, ਦੇਖੋ ਬਸ ਗੈਸ ਚੱਲਦਾ ਦੀਂਦਾ ਮਾੜਾ ਮਾੜਾ। ਲਾਈਟ ਵੀ ਹੈ ਨਹੀਂ, ਲਾਈਟ ਕੱਟਤੀ, ਬਸ ਲਾ ਲੈਂਦੇ ਆ ਰੋਟੀਆਂ। ਤੇ ਰਸੋਈ ਦੇ ਚੌਂਕ ਤੋਂ ਪਹਿਲਾਂ ਪਹਿਲਾਂ ਇੱਥੋਂ ਚੋਈ ਸੀ ਉਹਦੇ ਚੋਈ ਨਾ, ਅੱਜ ਨਾ ਚੋਈ। ਉਹ ਤਾਂ ਮੈਂ ਟੈਂਕੀ ਟੂੰਕੀ ਤਾਂ ਚੱਕਤੀ ਜੀ, ਸਾਰੀ ਟੈਂਕੀ ਇਹਦੇ ਥੱਲੇ ਧਰਤੀ ਤੇ ਆਟੇ ਵਾਲੀ। ਤੇ ਹੁਣ ਮੈਂ ਬਸ ਰੋਟੀਆਂ ਲੱਗ ਗਿਆ, ਘਿਓ ਆਪਣਾ ਫੁਰ ਗਿਆ। ਤੇ ਮੀਂਹ ਬਹੁਤ ਜ਼ੋਰ ਦਾ ਜੀ, ਮੀਂਹ ਮੀਂਹ ਕਰੀ ਜਾਂਦੇ ਸੀ ਤੇ ਆ ਗਿਆ ਮੀਂਹ। ਗਰਮੈਸ਼ ਬਹੁਤ ਜ਼ਿਆਦਾ ਸੀ ਜੀ ਤੜਕੇ। ਤੇ ਸਾਰੇ ਕਮੈਂਟ ਕਰਕੇ ਦੱਸਿਓ ਆਹ ਵਾਲਾ ਮੀਂਹ ਕਿੱਥੇ ਕਿੱਥੇ ਆਇਆ ਜੀ। ਮੈਨੂੰ ਲੱਗਦਾ ਸਾਰੇ ਕਿਤੇ ਆਇਆ ਹੋਊ। ਅੱਜ ਤਾਂ ਬਹੁਤ ਹੀ ਜ਼ਿਆਦਾ ਤਕੜਾ ਮੀਂਹ ਆ, ਧੁੱਪ ਵਿੱਚ ਹੀ ਹਵਾ ਚੱਲਦੀ, ਹਨੇਰੀ ਝੱਖੜ ਤੇ ਵਿੱਚ ਹੀ ਮੀਂਹ। ਚਲੋ ਜੀ, ਚਾਰ ਪੰਜ ਦਿਨ ਕੋਈ ਠੰਡ ਹੋਊਗੀ। ਤੇ ਜਿਹੜੇ ਭੈਣ, ਇੱਕ ਭੈਣ ਆਖਿਆ ਸਾਡੇ ਤਾਂ ਕਣੀ ਨਹੀਂ ਦਿਖਾਈ, ਤੇ ਆਪਾਂ ਤਾਂ ਕਹਿੰਦੇ ਵਾਹਿਗੁਰੂ ਕਰਕੇ ਸਾਰਿਆਂ ਦੇ ਮੀਂਹ ਹੋਵੇ ਜੀ, ਤੇ ਵਧੀਆ ਸਿੱਧਾ ਮੀਂਹ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਹਨਾ। ਤੇ ਸਾਰੇ ਆਪਦਾ ਧਿਆਨ ਰੱਖੋ ਜੀ, ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਹੈ। ਤੇ ਲਓ ਆਪਾਂ ਪਕਾ ਲਈਏ ਰੋਟੀ ਲਈ ਬਣਾ ਆਪਾਂ। ਤੇ ਬਸ ਹੁਣ ਤਿਆਰੀ ਹੈ ਵੀ ਕਮਰੇ 'ਚ ਲੈ ਕੇ ਕਿਵੇਂ ਚੱਲ ਗਏ, ਮੀਂਹ ਬਹੁਤ ਜ਼ਿਆਦਾ ਆਈ ਜਾਂਦਾ। ਤੇ ਇੱਧਰ ਆਪਣੀ ਰਸੋਈ ਚੌਂਗੀ, ਆਹ ਦੇਖੋ ਤਾਂ ਤੋਂ ਆਹੀ ਪੰਗਾ ਹੁੰਦਾ। ਨਾਲੇ ਉਹਦੇ ਆਖਿਆ ਮਿੱਟੀ ਪਾ ਦਿਓ, ਮਿੱਟੀ ਪਾ ਦਿਓ, ਕਹਿੰਦਾ ਘੋਲ ਕਰ ਗਿਆ ਐਵੇਂ ਬਸ।
ਮੰਨੇ ਨਹੀਂ ਆਦਾ ਕਿਹੜਾ ਪੜਨ ਨੂੰ ਆਉਂਦੀ ਆ।
ਤੇ ਹੁਣ ਇੱਥੋਂ ਆਹ ਚੋਈ ਜਾਂਦੀ ਹੈ।
ਕਾਫੀ ਮਿੱਟੀ ਪਾ ਦੇ ਤਾਂ ਬੁਲਬੁਲਾ ਨਿਕਲ ਗਿਆ।
ਲੋ ਬਾਲਟੀ ਧਰਤੀ ਜੀ ਆਪਾਂ ਤਾਂ ਕਹਿਣਾ ਚੱਲ ਜੇ ਤਾਂ ਇੰਨਾ ਕੁ ਥਾਂ ਹੀ ਚੋਇਆ ਫਿਰ ਤਾਂ ਬਸ ਬਾਲਟੀ 'ਚ ਪਈ ਜਾਊਗਾ, ਤੇ ਜੇ ਜ਼ਿਆਦਾ ਵੱਧ ਗਿਆ ਫਿਰ ਕਹਿ ਨਹੀਂ ਸਕਦੇ। ਲੋ ਚੀਕਣੀ ਮਿੱਟੀ ਆਉਂਦੀ ਆ ਏ, ਉੱਦਾਂ ਤਾਂ ਸਾਰੀ ਚੀਕਣੀ ਮਿੱਟੀ ਨਾਲ ਭਰ ਗਈ ਸੀ ਰਸੋਈ, ਅੱਜ ਤਾਂ ਬਾਬਾ ਬਾਲਟੀ ਲਾਤੀ, ਮੈਂ ਕਿਹਾ ਕਿਹੜਾ ਮੱਥਾ ਮਾਰੇ। ਤੇ ਚਲੋ ਜੀ ਆਪਾਂ ਖਾ ਲਈਏ ਰੋਟੀ ਹੁਣ। ਚੱਲ ਮੰਮੀ ਲੈ ਕੇ ਚੱਲ, ਭੱਜੋ ਭੱਜੋ ਭੱਜੋ, ਥਾਲ ਗਿੱਲਾ ਹੋਊਗਾ ਨਾ।
ਮਾੜੀ ਪੋਟੀ ਹੋ ਜੀ ਉੱਤੇ।
ਭੱਜ ਲਾ ਮੰਮੀ ਭੱਜ ਲਾ। ਲਓ ਜੀ ਆ ਮੈਂ ਵੀ ਲੈ ਕੇ ਚੱਲਾਂ। ਆਹ ਦੇਖੋ ਜੀ ਇੱਧਰ ਆਪਣੇ ਸਾਰੀ ਗੈਲਰੀ 'ਚ ਆਏ ਆਉਂਦਾ ਮੀਂਹ, ਦੇਖੋ ਇੱਧਰ।
ਅੱਧਾ ਰੇਟ ਤੇ ਗਿਆ ਕਰ।
ਹੋਰ ਇੱਥੋਂ ਤੀਕਰ ਵਾਛਣ ਆਉਂਦੀ ਆ, ਟਰੈਕਟਰ ਭਿੱਜ ਗਿਆ ਦੇਖੋ, ਆ ਮੰਜੇ ਤਿੱਕਰ ਪਾਣੀ ਗਿਆ ਦੇਖੋ
ਲੀੜੇ ਲੀੜੇ ਧੋਤੇ ਫਿਰ ਸੁਕਾ ਲਾ ਲਵਾਂਗੇ, ਹਵਾ ਹੋਰ ਕੱਢ ਕੇ ਪਾ ਦੂੰਗੀ।
ਬੱਲੇ ਹੀ। ਦੇਖੋ ਡੈਡੀ ਵੀ ਆ ਗਏ।
ਬਾਹਰ ਨਹੀਂ ਖੋਲਿਆ, ਵੇਖ ਲਾ ਗੱਡੀ ਬਾਹਰ ਕਿੱਥੇ ਗਿਆ।
ਲਓ ਜੀ ਐਂ ਚਲਾ ਤੇ ਪੰਤਾਲੇ ਚੱਲ ਪਏ ਆਪਣੇ ਤਾਂ ਇੰਨਾ ਮੀਂਹ ਹੈ। ਡੈਡੀ ਵੀ ਆ ਗਏ, ਰੋਟੀ ਡੈਡੀ ਖਾਣਗੇ ਪਹਿਲਾਂ,
ਕੀ ਆ ਗਈ ਬਸ ਖਾਣੀ ਹੋਈ ਤਾਂ।
ਫਿਰ ਹੁਣ ਡੈਡੀ ਦੀ ਵੀ ਚੱਕ ਕੇ ਲਿਆਉਣੀ ਪਊਗੀ, ਉੱਥੇ ਧਰੀ ਸੀ ਉਹ ਸਟੀਨਾ ਥੱਲੇ ਆ।
ਕਿੱਧਰ ਵੜ ਗਿਆ?
ਖਾਣੋ।
ਪੁੱਛ ਲਾ। ਦੇਖੋ ਜੀ।
ਤੂੰ ਰੋਟੀ ਭਿਓ ਲੇਂਗੀ ਸਾਰੀ?
ਨਹੀਂ ਪਿਆਉਂਦੀ, ਪਾਣੀ ਚੱਲਦਾ ਦੇਖੋ ਇੱਧਰ।
ਪਾਣੀ ਪਾ ਲੇਂਗੀ ਇਹਦੇ ਚ?
ਨਹੀਂ ਪਾਉਂਦੀ।
ਭਿੱਜ ਗਿਆ ਆ?
ਭਿੱਜ ਕੇ ਆਏ ਆ ਜਮਾਂ।
ਫੇਰ ਕਿੱਥੋਂ ਖਾਂਦੂਗਾ ਭਰਾਉ?
ਪੁੱਛ ਲਾ।
ਇੰਨਾ ਮੀਂਹ ਆਪਣਾ ਪਾਣੀ ਟੱਪਦਾ ਨਹੀਂ ਬਾਹਰ ਦਾ?
ਤੇ ਹੋਰ ਐਡਾ
ਖਾਸਾ ਮੀਂਹ ਤਾਂ।
ਛੱਪੜ ਹੀ ਲੱਗ ਗਿਆ ਉੱਥੇ ਤਾਂ। ਡੈਡੀ ਨੂੰ ਆਖ ਛਤਰੀ ਲੈ ਲਾ। ਹੂੰ।
ਤਿਲਕਣ ਆ ਜਾਈ ਇੱਥੇ, ਚੱਪਲਾਂ ਪਾ ਲਈਆਂ। ਦੁਬਾਰੇ ਤਾਂ ਕੰਮਣ ਕਰਦਾ, ਅੱਜ ਤਾਂ ਲੋਟ ਹੀ ਨਹੀਂ ਆਇਆ ਕੰਮ।
ਆਈ ਰਹੂਗਾ ਇਹ ਤਾਂ। ਆਹ ਹਜੇ ਤਾਂ ਆਪਣੇ ਲੀੜੇ ਪਏ ਆ ਜਿਹੜੇ ਸੁਕਾਉਣ ਵਾਲੇ।
ਲੀੜੇ ਸੁੱਕ ਜਾਣਗੇ ਇਧਰੋਂ, ਹੁਣ ਨਿਖਰ ਚੱਲਿਆ।
ਨਿਖਰ ਦੇ।
ਇੰਨਾ ਵੀ ਚੱਲ ਧੋਤੇ ਪਏ ਆ, ਹੁਣ ਸੁੱਕਣੇ ਪਾਉਣੇ ਆ ਹੁਣ ਤਾਂ।
ਹੋਰ ਸੁੱਕਣੇ ਹੀ ਆਉਣੇ।
ਇੰਨਾ ਕੰਮ ਤਾਂ ਨਿਬੜਿਆ।
ਹੋਰ ਚੰਗਾ ਹੋਇਆ ਧੁੱਪ ਕੇ ਲਾਈਟ ਕੱਟਤੀ, ਹੁਣ ਲਾਈਟ ਦਾ ਕੀ ਪਤਾ ਕਦੋਂ ਕੱਟੂ।
ਤੇ ਹੋਰ ਜੇ ਖਰਾਬ ਹੋ ਗਈ ਤਾਂ ਫਿਰ ਛੇਤੀ ਆਉਣੀ ਨੀ।
ਕੋਈ ਪਤਾ ਨਹੀਂ ਤਾਰ ਤੂਰ ਟੁੱਟ ਗਈ ਹੋਵੇ, ਹਵਾ ਕਿਹੜਾ ਥੋੜੀ ਸੀ, ਹਨੇਰ ਕਿੰਨਾ ਸੀ।
ਬਾਹਲਾ ਤੂਫਾਨ ਸੀ, ਐਂ ਕੋਈ ਕੋਈ ਡਾਹਣੇ ਡਿੱਗ ਪਏ ਤਾਂ ਡਿੱਗ ਪਏ ਉੱਤੇ।
ਉਹਦੀ ਕੜਾਕੇ ਦੀ ਤਾਰ ਸਹੀ ਆ।
ਹੂੰ।
ਤੇ ਪੋਚਾ ਲਾਉਣਾ ਪੈਣਾ। ਚੱਲ ਹਜੇ ਵੀ ਬਹੁਤ ਆ, ਇੰਨਾ ਪਾ ਦੇ ਹੁਣ ਆਪਣੇ ਝੋਨੇ 'ਚ ਵੀ ਪਾਣੀ ਖੜ ਜੂਗਾ ਬਾਹਰ।
ਹੋਰ ਕਿਉਂ, ਇੱਕ ਤਾਂ ਰਾਤ ਵਾਰੀ ਨਾ ਭਰਤਾ।
ਹੋਰ ਬਾਰੀ ਲਾਈ ਸੀ ਪਾਣੀ।
ਉੱਤੋਂ ਹੁਣ ਮੀਂਹ ਪੈ ਗਿਆ, ਇਹ ਵਾਹਣ ਸੁੱਕਦਾ ਵੀ ਨਹੀਂ ਇੰਨਾ।
ਹੂੰ।
ਪਹਿਲਾਂ ਪਾਇਆ ਨਹੀਂ ਜਦੋਂ ਲੋੜ ਸੀ, ਮੋਟਰ ਛੱਡਦੇ ਸੀ।
ਤੇ ਹੋਰ ਚੱਲ ਇੰਨਾ ਤਾਂ ਬਹੁਤ ਆ, ਹੁਣ ਚਾਰ ਦਿਨ ਠੰਡ ਹੋ ਜੂਗੀ।
ਹੋਰ।
ਸਾਰੇ ਪੱਤੇ ਆ ਗਏ ਨਿੰਮ ਦੇ, ਜਾਮਣ ਦੇ,
ਬੋਹੜ ਦੇ ਵੀ ਆਏ ਪਏ ਆ।
ਬੋਹੜ ਦੇ, ਬੇਰੀਆਂ ਦੇ।
ਸੀ ਉਧਰ ਹੋਣਾ ਪਿੰਡ ਕੰਨੀਓਂ।
ਹੂੰ। ਸਿੱਧਾ ਹੀ ਆ ਗਿਆ ਘਰੇ। ਬਾਹਲਾ ਤਕੜਾ ਬਣਿਆ ਸੀ ਹਨਾ।
ਤੂਫਾਨ ਹੀ ਵਾਲਾ ਸੀ, ਨੇਰ। ਸਿੱਧਾ ਮੀਂਹ ਤਾਂ ਆਇਆ ਨਹੀਂ।
ਹੂੰ।
ਮੇਲ ਦਾ ਤੇ ਤੜਕੇ ਦਾ ਫਿਰਦਾ ਜਦੋਂ ਆਪਾਂ ਉੱਠੀਆਂ।
ਤੇ ਹੋਰ ਲਸ਼ਕੀ ਜਾਂਦਾ ਸੀ, ਗੱਜੀ ਜਾਂਦਾ ਸੀ।
ਲਸ਼ਕੀ ਤਾਂ ਹਨੇਰੇ ਦਾ ਹੀ ਜਾਂਦਾ ਸੀ। ਮੈਂ ਤਾਂ ਕਹਿੰਦਾ ਟਲ ਟਲ ਗਿਆ।
ਹੂੰ।
ਪਰ ਆਇਆ ਤਾਂ ਮਸਾਂ ਹੀ ਆ।
ਹਾਂ। ਚੱਲ ਹੁਣ ਤਾਂ ਮੈਨੂੰ ਲੱਗਦਾ ਸਾਰੇ ਪਾ ਗਿਆ ਹੋਊਗਾ ਲਗਭਗ।
ਸਾਰੇ ਆਖੀ ਜਾਂਦੇ ਸੀ, ਕੋਈ ਜ਼ਿਲ੍ਹੇ ਤਾਂ ਭਾਵੇਂ ਰਹਿ ਜਾਣਾ ਦੇ ਨਹੀਂ, ਸਾਰੇ ਆਊਗਾ।
ਹੂੰ।
ਆਪਣੀ ਮਸ਼ੀਨ ਵਾਲਾ ਹਰਾ ਵੀ ਘਰੋਲੇ ਪਾ ਪਾ ਕੇ ਆ ਗਿਆ ਵਿਹੜੇ।
ਹੂੰ, ਉੱਡਿਆ ਉਹ ਜਦੋਂ ਉਧਰਲੀ ਪਾਛੜ ਸੀ ਨਾ, ਹਵਾ ਸੀ ਸਿੱਧੀ ਮੋਟਰ ਤੇ ਵੀ ਮੈਨੂੰ ਲੱਗਦਾ ਪਾਣੀ ਪੈ ਗਿਆ ਹਨਾ ਸੋਚੇ ਜੀ ਤੇ।
ਹੋਰ ਉਧਰਲੀ ਵੀ ਆਪ ਯਾਦ ਹੀ ਨਹੀਂ ਆਈ, ਕੋਈ ਨਾ ਕੋਈ ਪੱਲੀ ਗੱਟਾ ਪਾ
ਹਾਂ, ਨਹੀਂ ਸੀਗਾ ਅੱਗੇ ਬੰਨਿਆ ਛਾਟ ਜਾ, ਪਤਾ ਨਹੀਂ ਕਿੱਧਰ ਗਿਆ ਉਹ ਰਬੜ ਜੀ ਦਾ। ਹੁਣ ਨਹੀਂ ਆਖ ਤਿੰਨ ਚਾਰ ਦਿਨ ਮੋਟਰ ਛੱਡਣੀ ਪੈਂਦੀ।
ਹੋਰ। ਲਓ ਜੀ, ਆਹ ਪਿਆ ਆਪਣਾ ਪਾਣੀ ਕੱਪੜਿਆਂ ਦਾ ਬੱਠਲ ਭਰਿਆ ਤੇ ਹੁਣ ਬਸ ਹਵਾ ਜੀ ਹੁਣ ਨਹੀਂ ਆਉਂਦਾ ਨਾ ਮੰਮੀ?
ਨਹੀਂ, ਹੁਣ ਨੀ ਆ ਇੱਧਰ ਤਾਂ ਨਿਖਰ ਗਿਆ, ਇੱਧਰ ਹੀ ਰਹਿ ਗਿਆ।
ਬਸ ਤਾਰਾਂ ਸਾਫ਼ ਕਰਕੇ ਪਾ ਦਿੰਦੇ ਆ ਫਿਰ।
ਚੁਟਕਣੀਆਂ ਜਿਹੀਆਂ ਲਾ ਦਿਆਂਗੇ, ਸੁੱਕੀ ਜਾਣਗੇ।
ਹੋਰ
ਥੋੜ੍ਹੀਆਂ ਜਿਹੀਆਂ ਹੋਰ ਹੋਣ ਨਾ, ਸਾਰੇ ਲੀੜਿਆਂ ਤੇ ਪੂਰੀਆਂ ਆ ਜਾਣ।
ਹੋਰ ਆਪਣੇ ਦੋ ਤਿੰਨ ਟੁੱਟ ਗਈਆਂ ਨਾ, ਵਿੱਚੋਂ ਸਪਰਿੰਗ ਜੇ ਨਿਕਲ ਗਏ।
ਹੂੰ।
ਇੱਧਰ ਤਾਂ ਸੁੱਕ ਗਿਆ ਜਦੋਂ ਮਾਰਦਾ ਗਿਆ
ਹੋਰ
ਜਿਹੜੇ।
ਜਸ਼ਨ ਦੀਆਂ ਨਾ ਉਹਦੇ ਗਣਾਈਆਂ ਆਪਾਂ ਭੁੱਲ ਗਏ, ਚੱਪਲਾਂ ਨਵੀਆਂ ਪਈਆਂ ਸੀ।
ਹੋਰ ਉਹਦਾ ਉਹ ਟੁੱਟੀਆਂ ਇਹਦਾ ਨਾ ਪੱਧਰੀ ਬੁੱਧਰੀ ਤਲਾ ਜਮਾ ਨਵਾਂ।
ਜਮਾਂ ਨਵੇਂ ਆ ਉਹ ਹਰੀਆਂ ਜਿਹੀਆਂ।
ਹੂੰ।
ਮੈਂ ਤਾਂ ਕੱਲ੍ਹ ਪਰਸੋਂ ਦੇਖੀਆਂ, ਮੈਂ ਤਾਂ ਉਹਦੇ ਫੜਾ ਯਾਦ ਹੀ ਨਹੀਂ ਆਈਆਂ ਮੈਨੂੰ, ਪਤਾ ਹੁੰਦਾ ਮੈਂ ਤਾਂ ਫੜਾ ਦਿੰਦੀ ਜਿੱਥੇ ਦੋ ਜੋੜੇ ਫੜਾਈ ਸੀ, ਹੋਰ ਬਣਾ ਲੈਂਦੇ।
ਲੋ ਜੀ, ਕੱਪੜੇ ਪਾ ਦਈਏ ਹੁਣ ਆਪਾਂ ਸੁੱਕਣੇ। ਭਰਿਆ ਪਿਆ ਬੱਠਲ, ਆਹ ਦੇਖੋ ਸੁੱਕਦੇ ਹੋਣਗੇ। ਹੂੰ। ਲਓ ਜੀ, ਕੱਪੜੇ ਆਪਾਂ ਲਾ ਤੇ ਸੁੱਕਣੇ ਤੇ ਹਵਾ ਚੱਲੀ ਜਾਂਦੀ ਹੈ। ਜੇ ਹੁਣ ਨਾ ਮੀਂਹ ਆਵੇ ਤਾਂ ਹੁਣ ਸੁੱਕ ਜਾਣ, ਚੱਲ ਸਾਰਾ ਦਿਨ ਸੁੱਕੀ ਜਾਣ, ਵਧੀਆ ਪਏ ਰਹਿਣ। ਤੇ ਮੈਂ ਤਾਂ ਕਰ ਲਈ ਜੀ ਚਾਹ ਤੇ ਉਧਰ ਮੰਮੀ ਕੱਢੀ ਜਾਂਦੇ ਆ ਪਾਣੀ। ਤੇ ਆਪਾਂ ਜਾ ਮੈਂ ਆਉਂਦੀ ਨਹੀਂ ਇੱਥੇ ਕੋਲੇ, ਮੰਮੀ ਕਹਿੰਦੀ ਮੇਰੇ ਕੋਲ ਚੁੰਨੀ ਹੈ ਨਹੀਂ। ਤੇ ਹਾਂ, ਲਓ ਜੀ, ਮੰਮੀ ਕੱਢੀ ਜਾਂਦੇ ਆ ਪਾਣੀ। ਪਹਿਲਾਂ ਪਸ਼ੂਆਂ ਥੱਲੋਂ ਕੱਢ ਕੇ ਹਟੇ, ਟੋਇਆਂ 'ਚ ਸੀਗਾ ਜਿਹੜਾ ਮਾੜਾ ਮੋਟਾ, ਤੇ ਹੁਣ ਜਿਹੜਾ ਵਿਹੜੇ 'ਚ ਖੜਾ ਸੀ ਉਹ ਕੱਢੀ ਜਾਂਦੇ ਆ। ਤੇ ਮੰਮੀ ਕਹਿੰਦੀ ਹਵਾ ਚੱਲਦੀ ਆ, ਪਾਣੀ ਕੱਢ ਦਿੰਦੀ ਆ। ਮੈਂ ਕਹਿੰਦੀ ਸੁੱਕ ਜੂਗਾ ਵਿਹੜਾ ਜਦੋਂ ਨੂੰ ਆਪਾਂ ਨੀਰਾ ਚਾਰਾ ਪਾਵਾਂਗੇ ਆਥਣੇ। ਤੇ ਲਓ ਜੀ, ਆਪਾਂ ਚਾਹ ਚੂ ਕਰ ਲਈ, ਜੱਗ 'ਚ ਪਾ ਕੇ ਰੱਖਤੀ ਆਪਣਾ। ਕੁੰਡੇ ਤੋਂ ਬਿਨਾਂ ਜੱਗ ਫੜਨਾ ਹੀ ਔਖਾ ਹੋ ਗਿਆ, ਕੁੰਡਾ ਟੁੱਟ ਗਿਆ। ਨੁਕਸਾਨ ਵਾਲੇ ਹੁੰਦੇ ਆ, ਪਤਾ ਨਹੀਂ ਕਾਹਦੀ ਗੱਲ ਹੈ। ਲਓ ਜੀ, ਰਸੋਈ ਆਪਣੀ ਦੇਖੋ ਐਂ ਹੋ ਰਹੀ ਹੈ। ਤੇ ਹੁਣੇ ਮੈਂ ਬਸ ਭਾਂਡੇ ਭੁੰਡੇ ਮਾਂਜ ਕੇ ਸੈਲਫ ਤੇ ਸਾਰੇ ਗੈਸ ਗੂਸ ਸਾਫ਼ ਕਰਕੇ ਹਟੀ ਹਾਂ, ਪੋਚਾ ਲਾਇਆ ਦੁਬਾਰੇ ਇੱਥੇ। ਤੇ ਬਾਲਟੀ ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਚੱਕਦਾ, ਮੰਮੀ ਕਹਿੰਦੀ ਨਹੀਂ ਹਜੇ ਨਾ ਚੱਕੀ, ਕਹਿੰਦੀ ਬਾਲਟੀ ਰੱਬ ਦਾ ਕੋਈ ਭਰੋਸਾ ਨਹੀਂ। ਆ ਦੇਖੋ ਇੰਨੀ ਚੀਕਣੀ ਮਿੱਟੀ ਹੋ ਗਈ ਵਿੱਚ ਇਹਦੇ। ਤੇ ਮੈਂ ਕਿਹਾ ਚੱਲ ਹੁਣ ਜਦੋਂ ਆਥਣੇ ਜਦੋਂ ਭਾਂਡੇ ਮਾਂਜੇ ਉਦੋਂ ਚੱਕ ਦਾਂਗੇ, ਰੱਬ ਦਾ ਕੀ ਪਤਾ, ਕਹਿੰਦੀ ਦੁਬਾਰੇ ਨਾ ਆ ਜੇ ਪ੍ਰੋਗਰਾਮ ਬਣ ਜੇ। ਤੇ ਲਓ ਜੀ, ਸਾਰਾ ਕੰਮ ਨਿਬੜ ਗਿਆ, ਹੋ ਗਿਆ ਆਪਾਂ ਵਿਹਲੇ ਬਸ। ਲੋ ਜੀ, ਹੁਣ ਕਰਦੇ ਆ ਨਹਾਉਣ ਦੀ ਤਿਆਰੀ, ਨਹਾਉਣੇ ਆ ਨਹਾ ਕੇ, ਕਿਉਂ ਗਿੱਲੇ ਜਿਹੇ ਹੋ ਗਏ ਨਾ ਲੀੜੇ, ਅਲਕਤ ਜਿਹੀ ਆਉਂਦੀ ਆ ਹੁਣ। ਤੇ ਨਹਾ ਕੇ ਤੇ ਫਿਰ ਪੀਂਦੇ ਆ ਚਾਹ ਚੂ। ਤੇ ਬਾਕੀ ਜੀ ਅੱਜ ਦੇ ਬਲੌਗ ਦਾ ਆਪਾਂ ਇੱਥੇ ਹੀ ਕਰਦੇ ਆਂ ਐਂਡ, ਕਿਉਂਕਿ ਆਥਣੇ ਵੀ ਜਿਹੜੇ ਸ਼ਾਮ ਦੇ ਕੰਮਾਂ ਦਾ ਬਲੌਗ ਨਹੀਂ ਬਣਨਾ, ਕਿਉਂਕਿ ਇੰਨੀ ਤਲਕਣ ਹੋ ਗਈ ਨਾ ਵੀ ਬਲੌਗ ਬਲੌਗ ਦੇ ਚੱਕਰ 'ਚ ਕਿਤੇ ਗਿੱਟੇ ਨਾ ਤੜਾ ਲਗੇ। ਤੇ ਕਿਉਂਕਿ ਅੱਜ ਦਾ ਬਲੌਗ ਤੁਹਾਡੇ ਨਾਲ ਇੱਥੋਂ ਤੱਕਰ ਦਾ ਹੀ ਜੀ। ਤੇ ਬਾਕੀ ਤੁਹਾਨੂੰ ਮਿਲਦੇ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ ਸਾਰੇ ਜਣੇ ਬਲੌਗ ਨੂੰ ਪੂਰਾ ਦੇਖਿਆ ਕਰੋ ਤੇ ਜਿਹੜੀਆਂ ਐਡ ਆਉਂਦੀਆਂ ਉਹਨਾਂ ਨੂੰ ਸਕਿੱਪ ਨਾ ਕਰਿਆ ਕਰੋ ਜੀ, ਐਡ ਵੀ ਦੇਖਿਆ ਕਰੋ ਤੇ ਸਪੋਰਟ ਕਰੋ ਜੀ ਸਾਰੇ ਜਣੇ ਪੂਰੀ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਨਾਲ ਕੱਲ੍ਹ ਨੂੰ ਜੀ। Bye bye.